ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅਜ ਦੀ ਕਥਾ ਜਿਹੜੀ ਹੈ ਨਾ, ਉਹ ਹੈਗੀ ਹੈ ਲੰਗਰ ਦੇ ਬਾਰੇ। ਲੰਗਰ ਜਿਹੜਾ ਕਿ ਗੁਰੂ ਨਾਨਕ ਦੇਵ ਜੀ ਨੇ 20 ਰੁਪਏ ਤੋਂ ਸ਼ੁਰੂ ਕੀਤਾ ਸੀ ਤੇ ਬਾਅਦ ਦੇ ਵਿੱਚ ਉਹ ਕਰੋੜਾਂ ਅਰਬਾਂ ਰੁਪਈਆਂ ਦਾ ਤਕਰੀਬਨ ਹੋ ਗਿਆ। ਹਰ ਜਗ੍ਹਾ ਹੀ ਤੁਸੀਂ ਦੇਖ ਲਓ, ਗੁਰਦੁਆਰਿਆਂ ਦੇ ਵਿੱਚ ਲੰਗਰ ਛਕਾਇਆ ਜਾਂਦਾ ਵੈ, ਚਾਹੇ ਉਹ ਦੇਸ਼ ਦੇ ਵਿੱਚ ਹੋਵੇ, ਚਾਹੇ ਵਿਦੇਸ਼ ਦੇ ਵਿੱਚ ਹੋਵੇ। ਜਿਹੜੀ ਜਗ੍ਹਾ ਵੀ ਗੁਰਦੁਆਰਾ ਹੈਗਾ ਵੈ, ਉੱਥੇ ਲੰਗਰ ਛਕਾਇਆ ਜਾਂਦਾ ਵੈ ਕਿ ਉਹ ਲੰਗਰ ਜਿਹੜਾ ਕਿ ਗੁਰੂ ਨਾਨਕ ਦੇਵ ਜੀ ਨੇ 20 ਰੁਪਏ ਦਾ ਸ਼ੁਰੂ ਕੀਤਾ ਸੀ, ਅਜ ਉਹ ਲੱਖਾਂ ਕਰੋੜਾਂ ਅਰਬਾਂ ਰੁਪਏ ਦਾ ਹੋ ਗਿਆ ਵੈ ਤੇ ਚੱਲਦਾ ਪਿਆ ਵੈ। ਕਿਉਂਕਿ ਜਿਹੜੀ ਸ਼ੈ ਅਸੀਂ ਰੱਬ ਦੀ ਰਾਹ ਦੇ ਵਿੱਚ ਖਰਚ ਕਰਨਾ ਸ਼ੁਰੂ ਕਰ ਦਿੰਦੇ ਹਾਂ, ਉਹਦੇ ਵਿੱਚ ਦਿਨ ਬ ਦਿਨ ਇਜ਼ਾਫਾ ਹੀ ਹੁੰਦਾ ਜਾਂਦਾ ਵੈ। ਤੇ ਸਿੱਖੀ ਦੇ ਦੋ ਬੜੇ ਵੱਡੇ ਵਿਦਵਾਨ ਅੱਜ ਇਸ ਉੱਤੇ ਗੱਲ ਕਰਦੇ ਪਏ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਜਿਹੜਾ 20 ਰੁਪਏ ਦਾ ਲੰਗਰ ਲਾਇਆ ਸੀ, ਆਇਆ ਕਿ ਵਾਕਈ ਉਹ 20 ਰੁਪਏ ਦਾ ਲੰਗਰ ਲਾਇਆ ਸੀ ਜਾਂ ਜ਼ਿਆਦਾ ਪੈਸਿਆਂ ਦਾ ਲਾਇਆ ਸੀ ਜਾਂ ਘੱਟ ਪੈਸਿਆਂ ਦਾ ਲਾਇਆ ਸੀ ਜਾਂ ਕਿੰਨੇ ਪੈਸਿਆਂ ਦਾ ਲਾਇਆ ਸੀ, ਇਹਦੇ ਉੱਤੇ ਉਹ ਗੱਲਬਾਤ ਕਰਦੇ ਪਏ, ਆਪਣੇ ਖਿਆਲਾਤ ਦਾ ਇਜ਼ਹਾਰ ਕਰਦੇ ਪਏ ਹੈ। ਪਹਿਲਾਂ ਆਪਾਂ ਇਹਨਾਂ ਦੋਨਾਂ ਵਿਦਵਾਨਾਂ ਦੀ ਗੱਲ ਸੁਣ ਲੈਂਦੇ ਹਾਂ, ਉਸ ਤੋਂ ਬਾਅਦ ਗੱਲ ਕਰਾਂਗੇ ਕਿ ਆਇਆ ਇਹਨਾਂ 'ਚ ਸਹੀ ਕਿਹੜਾ ਹੈ ਤੇ ਇਹਨਾਂ 'ਚ ਗਲਤ ਕਿਹੜਾ ਵਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਇਹਨਾਂ ਦੇ ਦੋਵਾਂ ਦੇ ਵਿਚਾਰ, ਫਿਰ ਕਰਨੇ ਇਸ ਤੇ ਗੱਲਬਾਤ।
ਕੱਲਾ ਇਹੀ ਨਹੀਂ ਸੋਚਣਾ ਕਿ ਇਦਾਂ ਦੀਆਂ ਗੱਲਾਂ ਸੋਚਣੀਆਂ ਨੇ। ਗੁਰੂ ਨਾਨਕ ਦਾ ਇਸ਼ਾਰਾ ਆ ਹੈ। ਪਰ ਜਦੋਂ ਅਗਲਿਆਂ ਨੇ ਇਤਿਹਾਸ ਲਿਖਾਇਆ, ਉਦੋਂ ਫਿਰ ਸਾਨੂੰ ਭੁੱਖੇ ਸਾਧੂ ਸੀ, ਉਹਨਾਂ ਨੂੰ ਰੋਟੀ ਖਵਾਉਣ ਮਹਾਰਾਜ ਗਏ ਤੇ ਸਾਰਾ ਪੈਸਾ ਹੀ ਉਹਨਾਂ ਤੇ ਲਵਾਏ। ਕਿਉਂ ਭਲਾ? ਇਹ ਕਿਹਨਾਂ ਨੇ ਲਿਖਿਆ? ਇਹ ਸਾਧਾਂ ਵਰਗਿਆਂ ਨੇ ਲਿਖਿਆ ਵੀ ਸਾਧੋ, ਤੁਹਾਡਾ ਬਾਬਾ ਵੀ ਸੇਵਾ ਸਾਡੀ ਵੀ ਕਰਦਾ ਰਿਹਾ ਤੇ ਤੁਸੀਂ ਵੀ ਸੇਵਾ ਸਾਡੀ ਵੀ ਕਰਿਓ। ਕਦੀ ਸੋਚਿਆ ਹੈ ਕਿ 20 ਰੁਪਏ, ਰੁਪਈਏ ਹੁੰਦੇ ਸੀ ਉਦੋਂ? ਰੁਪਈਆ ਕਦੋਂ ਆਇਆ? ਕਦੇ ਸਰਚ ਕੀਤੀ ਹੈ? ਸਰਚ ਕੀਤੀ ਹੈ ਵੀ ਰੁਪਈਆ ਕਦੋਂ ਆਇਆ? ਨਾਂ ਕੀ ਸੀ ਉਦੋਂ ਰੁਪਈਏ ਦਾ? ਉਹ ਤੇ ਧੇਲਿਆਂ ਦੀਆਂ ਗੱਲਾਂ ਹੁੰਦੀਆਂ ਸੀ, ਉਹ ਤੇ ਖੇਡ ਹੀ ਕੁਝ ਹੋਰ ਸੀ। ਜਿਹੜਾ ਰੁਪਈਆ ਹੈ, ਇਹ ਕਿਹੜੇ ਸੰਨ 'ਚ ਬਣਿਆ? ਪਰ ਲਿਖਤਾ 20 ਰੁਪਈਏ, ਤੇ ਸਾਡੇ 20 ਰੁਪਈਏ ਜਿਹੜੇ ਨੇ ਦਿਮਾਗ 'ਚ ਬਿਠਾ ਦਿੱਤੇ ਵੀ ਸਾਧਾਂ ਨੂੰ ਖਵਾ ਕੇ ਆਇਆ ਸੀ ਤੁਹਾਡਾ ਬਾਬਾ, ਤੇ ਸਾਧ ਕਹਿੰਦੇ ਨੇ, "ਆ ਵੇਖੋ ਫਿਰ ਸੇਵਾ ਕਰਨੀ ਨਹੀਂ, ਤੁਹਾਡਾ ਤਾਂ ਬਾਬਾ।"
ਜਿਸ ਵਕਤ ਮਹਾਰਾਜ ਸੱਚਾ ਸੌਦਾ ਕਰਕੇ ਆਏ ਤੇ ਕੀਤਾ ਹੈ ਜੀ ਬਿਲਕੁਲ। ਮੈਨੂੰ ਪਤਾ ਅੱਜ ਕੱਲ੍ਹ ਰੌਲਾ ਪੈਂਦਾ ਹੈ ਜੀ, ਮੈਂ ਇਹ ਰਿਪੀਟ ਕਰਨ ਲੱਗਾ ਕਥਾ, ਸ਼ਾਇਦ ਆਸਟ੍ਰੇਲੀਆ ਮੈਂ ਕਥਾ ਕੀਤੀ ਜੀ, ਮੈਂ ਇਹ ਸ਼ਬਦ ਕਿਹਾ ਜੀ, ਗੁਰੂ ਸਾਹਿਬ ਨਾ 20 ਰੁਪਈਆਂ ਦਾ ਸੱਚਾ ਸੌਦਾ ਕਰਕੇ ਆਏ, ਖਰਾ ਸੌਦਾ, ਹਨਾ। ਤੇ ਸਾਡਾ ਘਰ ਨੇੜੇ ਸੀ ਉੱਥੇ, ਸਾਡੇ ਬਜ਼ੁਰਗਾਂ ਦੀ ਪੈਲੀ ਉੱਥੇ ਸੀ ਜੀ, ਬਿਲਕੁਲ ਸੱਚੇ ਸੌਦੇ ਦੇ ਨਾਲ। ਉਹ ਖਰਾ ਖਰਾ ਸੌਦਾ ਕਹਿੰਦੇ ਸਨ। ਜਦੋਂ ਮਹਾਰਾਜ ਸੱਚਾ ਸੌਦਾ ਕਰਕੇ ਆਏ ਤੇ ਸਾਰੇ ਸੀ ਕਹਿੰਦੇ 20 ਰੁਪਈਆਂ ਦਾ, ਤੇ ਮੈਂ ਵੀ ਸ਼ਬਦ ਵਰਤਿਆ ਜੀ, 20 ਰੁਪਈਆਂ ਦਾ ਮਹਾਰਾਜ ਨੇ ਸੱਚਾ ਸੌਦਾ ਕੀਤਾ। ਤੇ ਬਾਹਰ ਸੱਜਣ ਇੱਕ ਟੱਕਰ ਗਿਆ। ਜਦੋਂ ਬੰਦਾ ਸਵਾਲ ਕਰਦਾ ਨਾ, ਇੰਨਾ ਕੁ ਤਜਰਬਾ ਹੋ ਸਕਦਾ ਵੀ ਇਹ ਬੰਦੇ ਦਾ ਧੜਾ ਕਿਹੜਾ ਹੋਵੇਗਾ। ਉਹ ਸਵਾਲ ਚੋਂ ਪਤਾ ਲੱਗਦਾ ਵੀ ਇਹਨੇ ਅਗਲਾ ਸ਼ਬਦ ਕਿਹੜਾ ਬੋਲਣਾ। ਉਹ ਕਹਿੰਦਾ, "ਭਾਈ ਸਾਹਿਬ ਜੀ, ਸਾਖੀ ਤਾਂ ਚਲੋ ਸੁਣਾ ਤੀ।" ਮੈਂ ਚਲੋ ਕਿਹਾ, ਇਹਦਾ ਮਨ ਨਹੀਂ ਮੰਨਦਾ। ਕਹਿੰਦਾ ਜੀ, 20 ਰੁਪਈਏ ਤਾਂ ਉਦੋਂ ਹੁੰਦੇ ਹੀ ਨਹੀਂ ਸਨ।
تسیں 20 روپئے کہیا۔ میں کہیا، 1469 اودوں ہیگا سی؟ کہندا، نہیں، اودوں تاں بکرمی ਸੰਮਤ ਸੀ۔ میں کہیا، ਸਾਰੇ ਸਿੱਖ 1469 ਕੂਕੀ ਜਾਂਦੇ۔ ਮੈਂ ਕਿਹਾ، ਮੈਨੂੰ ਪਤਾ ਹੈ ਉਦੋਂ 20 ਰੁਪਈਏ ਨਹੀਂ ਸਨ, ਪਰ ਮੇਰੇ ਵੀਰਾ, ਉਦੋਂ 20 ਰਜਤ ਪਣ ਵਰਤੇ ਮਹਾਰਾਜ ਨੇ। 20 ਰਜਤ ਪਣ। ਉਹ ਕਹਿੰਦਾ, 20 ਰਜਤ ਪਣ ਕੀ ਹੁੰਦੇ ਆ? ਹੱਸ ਪਿਆ ਮੈਂ। ਮੈਂ ਕਿਹਾ, ਬਸ ਇਸੇ ਕਰਕੇ ਹੀ ਕਿਹਾ 20 ਰੁਪਈਏ ਹੁੰਦੇ ਆ, ਕਿਉਂਕਿ ਮੈਨੂੰ ਪਤਾ ਹੈ ਸ਼ਬਦਾਵਲੀ ਬਦਲੀ ਜਾ। ਹੁਣ ਮੈਂ ਇੱਕ ਸ਼ਬਦ ਵਰਤਿਆ ਟਾਈਮ, ਬਾਬਾ ਜੀ ਨੇ ਟਾਈਮ, ਹੁਣ ਬਾਬਾ ਜੀ ਵੇਲੇ ਟਾਈਮ ਲਫ਼ਜ਼ ਥੋੜ੍ਹਾ ਵਰਤੀਂਦਾ ਸੀ, ਕਿਉਂਕਿ ਤੁਹਾਨੂੰ ਸ਼ਬਦ ਵਰਤਣੇ ਪੈਂਦੇ ਨੇ ਸਮੇਂ।
ਤੇ ਵੀਰੋ, ਅੱਜ ਦੀ ਜੇਹੜੀ ਆਪਾਂ ایہہ ਕਥਾ ਦੇਖੀ ਹੈ, ਇਹਦੇ ਵਿੱਚ ਆਪਾਂ ਦੋਨਾਂ ਵਿਦਵਾਨਾਂ ਦੇ ਇਹ ਵਿਚਾਰ ਸੁਣੇ ਆ। ਦੋਨੇ ਵਿਦਵਾਨ ਬਹੁਤ ਹੀ ਮਸ਼ਹੂਰ ਹੈ, ਸਿੱਖੀ ਦੇ ਵਿੱਚ ਇਹਨਾਂ ਦਾ ਇੱਕ ਨਾਮ ਹੈ, ਬਹੁਤ ਜ਼ਿਆਦਾ ਇਹਨਾਂ ਦੇ ਫੈਨ ਫੋਲੋਇੰਗ ਹੈ, ਬਹੁਤ ਜ਼ਿਆਦਾ ਲੋਕ ਇਹਨਾਂ ਨੂੰ ਸੁਣਨ ਵਾਲੇ ਹੈ ਤੇ ਇਹਨਾਂ ਦੀ ਗੱਲ ਮੰਨਣ ਵਾਲੇ ਹੈ। ਤੁਸੀਂ ਦੋਨਾਂ ਦੀਆਂ ਗੱਲਾਂ ਸੁਣੀਆਂ ਵੀਰੋ, ਮੈਨੂੰ ਨਹੀਂ ਪਤਾ ਵੀਰੋ ਇਸ ਚੀਜ਼ ਦਾ, ਤੁਸੀਂ ਬਿਹਤਰ ਜਾਣਦੇ ਹੋ, ਲੇਕਿਨ ਜੇਹੜੀ ਗੱਲ ਇਹ ਹੈ ਕਿ ਇਹਦਾ ਕਮੈਂਟ ਕਰਕੇ ਤੁਸੀਂ ਦੱਸਣਾ ਵੀਰੋ ਕਿ ਇਹਨਾਂ 'ਚ ਆਇਆ ਕਿ ਸਹੀ ਕਿਹੜਾ ਤੇ ਗਲਤ ਕਿਹੜਾ ਕਹਿ ਰਿਹਾ। ਬਾਕੀ ਜੇਹੜੀ ਗੱਲ ਵੀਰੋ ਇਹ ਹੈ, ਜ਼ਰੂਰੀ ਜੇਹੜੀ ਗੱਲ ਇਹ ਹੈ ਕਿ ਮਕਸਦ ਜੇਹੜਾ ਗੁਰੂ ਨਾਨਕ ਦੇਵ ਜੀ ਦਾ ਸੀ, ਰੱਬ ਦੀ ਰਾਹ ਦੇ ਵਿੱਚ ਖਰਚ ਕਰਨਾ, ਗਰੀਬਾਂ ਵਾਸਤੇ ਖਾਣਾ ਖਿਲਾਉਣਾ, ਲੰਗਰ ਲਾਉਣਾ, ਉਹਨਾ ਨੇ ਕੰਮ ਸ਼ੁਰੂ ਕੀਤਾ। ਦੇਖੋ, ਸਾਡਾ ਮਸਲਾ ਕੀ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਕਿ ਅਸੀਂ ਉਸ ਚੀਜ਼ ਨੂੰ ਇਸ਼ੂ ਬਣਾ ਲੈਂਦੇ ਹਾਂ, ਉਸ ਚੀਜ਼ ਤੋਂ ਲੜਾਈ ਰੱਖਨੇ ਆਂ ਜੇਹੜੀ ਕਿ ਐਡੀ ਜ਼ਰੂਰੀ ਨਹੀਂ ਹੁੰਦੀ। ਜੇਹੜਾ ਕੰਮ ਜ਼ਰੂਰੀ ਹੈ ਉਹਨੂੰ ਅਸੀਂ ਛੱਡ ਦਿੰਦੇ ਹਾਂ ਤੇ ਜੇਹੜਾ ਕੰਮ ਜ਼ਰੂਰੀ ਨਹੀਂ ਅਸੀਂ ਉਹਦੇ ਉੱਤੇ ਬਹਿਸ ਕਰਨੀ ਸ਼ੁਰੂ ਕਰ ਦਿੰਦੇ ਹਾਂ, ਲੜਾਈ ਕਰਨੀ ਸ਼ੁਰੂ ਕਰ ਦਿੰਦੇ ਹਾਂ। ਹੁਣ ਜਿਸ ਤਰ੍ਹਾਂ ਕਿ ਦੋਨੋਂ ਵਿਦਵਾਨ ਇੱਕ ਗੱਲ ਕਰ ਰਹੇ ਆ, ਇੱਕ ਕਹਿ ਰਿਹਾ ਕਿ ਉਸ ਦੌਰ 'ਚ 20 ਰੁਪਏ ਕਦੋਂ ਹੁੰਦੇ ਸੀ, ਜਦਕਿ ਦੂਸਰੇ ਕਹਿ ਰਹੇ ਆ ਇਹ ਸਮੇਂ ਸਮੇਂ ਦੇ ਨਾਲ ਲਫ਼ਜ਼ ਦਾ ਜੇਹੜੇ ਹੁੰਦੇ ਆ ਉਹ ਬਦਲਦੇ ਰਹਿੰਦੇ ਆ। ਉਸ ਦੌਰ 'ਚ ਅਗਰ 20 ਰੁਪਏ ਨਹੀਂ ਸੀ ਹੈ ਤੇ ਜੇਹੜੀ ਉਸ ਦੌਰ ਦੀ ਰਕਮ ਹੈ ਉਹ ਜੇਹੜੀ ਹੈ ਉਹ ਹੋਰ ਤਰ੍ਹਾਂ ਲਫ਼ਜ਼ਾਂ 'ਚ ਬਿਆਨ ਕੀਤੀ ਜਾਂਦੀ ਸੀ। ਕਿ ਗੱਲ ਇਹ ਹੈ ਕਿ ਅਸੀਂ ਇਸ ਬਹਿਸ 'ਚ ਪਏ ਹਾਂ ਕਿ 20 ਰੁਪਏ ਉਹਨਾਂ ਨੇ ਕੀਤੇ ਸੀ ਜਾਂ ਕਿੰਨੇ ਕੀਤੇ ਸੀ, ਜ਼ਿਆਦਾ ਕੀਤੇ ਸੀ, ਘੱਟ ਕੀਤੇ ਸੀ। ਇਹ ਬਹਿਸ ਕੋਈ ਹੈ ਜ਼ਰੂਰੀ? ਇਹ ਬਹਿਸ ਐਡੀ ਜ਼ਰੂਰੀ ਨਹੀਂ ਹੈ। ਜ਼ਰੂਰੀ ਕੀ ਚੀਜ਼ ਹੈ ਕਿ ਉਹਨਾਂ ਨੇ ਜੇਹੜਾ ਕੰਮ ਸ਼ੁਰੂ ਕੀਤਾ ਲੰਗਰ, ਲੰਗਰ ਦੇ ਉੱਤੇ ਅਮਲ ਕਰਨਾ ਕਿ ਅਗਰ ਉਹਨਾਂ ਨੇ ਚਲੋ 20 ਦਾ ਜਾਂ ਘੱਟ ਜਾਂ ਵੱਧ ਜਿੰਨੇ ਪੈਸਿਆਂ ਦਾ ਵੀ ਲੰਗਰ ਸ਼ੁਰੂ ਕੀਤਾ, ਕੰਮ ਸ਼ੁਰੂ ਕਰ ਦਿੱਤਾ ਨਾ, ਉਹਨਾਂ ਨੇ ਇੱਕ ਦੱਸ ਦਿੱਤਾ ਕਿ ਸਾਡੀ ਜੇਹੜੀ ਹੈ ਫਲਾਹ ਜੇਹੜੀ ਹੈ, ਸਾਡੀ ਕਾਮਯਾਬੀ ਉਹ ਕਿਸ ਚੀਜ਼ 'ਚ ਹੈ? ਰੱਬ ਦੀ ਰਜ਼ਾ ਦੇ ਵਿੱਚ ਖਰਚ ਕਰਨ ਦੇ ਨਾਲ, ਰੱਬ ਦੀ ਆਵਾਮ ਦਾ ਢਿੱਡ ਭਰਨ ਦੇ ਨਾਲ, ਰੱਬ ਦੀ ਜੇਹੜੀ ਆਵਾਮ ਹੈ ਉਹਦਾ ਜਿੰਨੀ ਅਸੀਂ ਸੇਵਾ ਕਰ ਲਾਂਗੇ ਓਨਾ ਹੀ ਸਾਡਾ ਭਲਾ ਹੋਏਗਾ। ਇਹ ਉਹਨਾਂ ਦਾ ਬੇਸਿਕ ਮਕਸਦ ਸੀ ਸਮਝਾਉਣ ਦਾ। ਇਹ ਨਹੀਂ ਕਿ ਜੇਹੜੇ ਬਾਅਦ ਵਾਲੇ ਲੋਕ ਆ ਉਹ ਇਸ ਚੀਜ਼ ਤੋਂ ਲੜਾਈ ਕਰਦੇ ਰਹਿਣ ਕਿ ਆਇਆ ਕਿ ਉਹ ਪੈਸੇ ਜ਼ਿਆਦਾ ਸੀ, ਘੱਟ ਸੀ, ਕਿੰਨੇ ਸੀ। ਨਹੀਂ, ਇਹ ਬਹਿਸ ਜੇਹੜੀ ਹੁੰਦੀ ਹੈ ਫਜ਼ੂਲ ਹੁੰਦੀ ਹੈ, ਇਹ ਲੜਾਈ ਦਾ ਘਰ ਹੈ। ਜੇਹੜੇ ਹੁਣ ਪਹਿਲੇ ਦੇਖੋ, جیہڑے اس طرح دیاں بحثاں ہون گیاں، اوہدے نال فیر لڑائی فساد ہوئے گا۔ ਲੜਾਈ ਫਸਾਦ ਕਰਕੇ ਕੁਛ ਲੱਭਦਾ ਨਹੀਂ۔ ਜਿਹੜਾ ਵਿੱਚੋਂ ਮੋਰਲ ਮਕਸਦ ਹੈ, ਜਿਹੜਾ ਕਿ ਗੁਰੂ ਸਾਹਿਬਾਨ ਦਾ ਮਕਸਦ ਸੀ ਨਾ, ਜਿਸ ਮਕਸਦ ਵਾਸਤੇ ਉਹਨਾਂ ਨੇ ਕੰਮ ਕੀਤਾ ਸੀ, ਸਾਨੂੰ ਉਹ ਸਿੱਖਣਾ ਚਾਹੀਦਾ, ਨਾ ਕਿ ਇਹ ਕਿ ਗੁਰੂ ਸਾਹਿਬਾਨ ਨੇ ਜੁੱਤੀ ਕਿਸ ਤਰ੍ਹਾਂ ਪਾਈ ਸੀ, ਕੱਪੜੇ ਕਿਸ ਤਰ੍ਹਾਂ ਪਾਏ ਸੀ। ਇਹ ਜ਼ਰੂਰੀ ਨਹੀਂ। ਜ਼ਰੂਰੀ ਇਹ ਹੈ ਕਿ ਉਹਨਾਂ ਨੇ ਅਮਲ ਕਿਹੜੇ ਕੀਤੇ ਹੈ, ਉਹਨਾਂ ਨੇ ਜ਼ਿੰਦਗੀ ਕਿਸ ਤਰ੍ਹਾਂ ਗੁਜ਼ਾਰੀ ਹੈ, ਆਪਣੀ ਜ਼ਿੰਦਗੀ ਦੇ ਵਿੱਚ ਕੀਤਾ ਕੀ ਹੈ। ਇਹ ਸਿੱਖਣ ਵਾਲੀਆਂ ਚੀਜ਼ਾਂ, ਇਹ ਜ਼ਰੂਰੀ ਚੀਜ਼ਾਂ, ਸਾਨੂੰ ਉਹਨਾਂ ਤੇ ਅਮਲ ਕਰਨਾ ਚਾਹੀਦਾ। ਜਿਸ ਤਰ੍ਹਾਂ ਕਿ ਬਹੁਤ ਅੱਛੀ ਗੱਲ ਹੈ, ਮੈਨੂੰ ਇਹ ਚੀਜ਼ ਸਿੱਖ ਵੀਰਾਂ ਦੀ ਬਹੁਤ ਵਧੀਆ ਲੱਗਦੀ ਹੈ ਕਿ ਉਹਨਾਂ ਦੇ ਹਰ ਗੁਰਦੁਆਰੇ ਦੇ ਵਿੱਚ ਲੰਗਰ ਛਕਾਇਆ ਜਾਂਦਾ। ਅੱਜ ਵੀ ਉਹ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਉਹਨਾਂ ਨੇ ਕੰਮ ਸ਼ੁਰੂ ਕੀਤਾ, ਉਹ ਚੱਲਦਾ ਪਿਆ, ਬਲਕਿ ਦਿਨ ਬ ਦਿਨ ਉਹਨਾਂ 'ਚ ਇਜ਼ਾਫਾ ਹੀ ਹੁੰਦਾ ਜਾ ਰਿਹਾ। ਇਹ ਬਹੁਤ ਅੱਛੀ ਗੱਲ ਹੈ ਕਿ ਆਪਣੇ ਸਿੱਖ ਵੀਰ ਇਸ ਲੜਾਈ 'ਚ ਪੈ ਹੀ ਨਹੀਂ ਰਹੇ। ਲੇਕਿਨ ਫਿਰ ਵੀ ਚੰਦ ਲੋਕ ਐਸੇ ਤਰ੍ਹਾਂ ਦੇ ਹੈਗੇ ਨੇ ਜਿਹੜਾ ਕਿ ਇੰਜ ਦੀ ਗੱਲ ਕਰਦੇ ਜਿਹਦੇ ਨਾਲ ਨਾ ਫਸਾਦ ਹੋਵੇ, ਦਰਮਿਆਨ ਲੜਾਈ ਹੋਵੇ। ਮੈਨੂੰ ਦੱਸੋ, ਇਸ ਬਹਿਸ 'ਚ ਕੀ ਲੱਭਣਾ? ਚਲੋ, ਅਗਰ ਫਰਜ਼ ਕਰੋ ਇਹ ਸਾਬਤ ਹੋ ਵੀ ਜਾਏ ਕਿ 20 ਦਾ ਲੰਗਰ ਹੈ, ਜਾਂ ਇਹ ਸਾਬਤ ਨਾ ਹੋਵੇ ਕਿ 20 ਦਾ ਨਹੀਂ ਲੰਗਰ ਕੀਤਾ ਸੀ ਸ਼ੁਰੂ, ਫੇਰ ਕੀ ਲੱਭੇਗਾ? ਮਕਸਦ ਤੇ ਇਹੀ ਸੀ ਨਾ ਕਿ ਆਵਾਮ ਦਾ ਉਹਨਾਂ ਨੇ ਭਲਾ, ਉਹਨਾਂ ਕੋਲ ਜਿੰਨੇ ਵੀ ਉਸ ਵਕਤ ਪੈਸੇ ਹੈ ਸੀ, ਉਹਨਾਂ ਨੇ ਉਹ ਰੱਬ ਦੀ ਰਾਹ 'ਚ ਖਰਚ ਕਰ ਦਿੱਤੇ, ਆਵਾਮ ਵਾਸਤੇ ਲੰਗਰ ਲਾ ਦਿੱਤਾ ਕਿ ਜਿਹੜਾ ਵੀ ਕੋਈ ਆਉਂਦਾ ਜਾਂਦਾ ਮੁਸਾਫਰ ਇੱਥੋਂ ਖਾਏਗਾ, ਉਹਦਾ ਢਿੱਡ ਭਰੇਗਾ, ਕਿਸੇ ਦਾ ਭਲਾ ਹੋਏਗਾ। ਸੋਚ ਕੀ ਸੀ ਕਿ ਮੈਂ ਰੱਬ ਦੇ ਵਾਸਤੇ ਕੰਮ ਕਰਨਾ, ਜਿਹੜੀ ਰੱਬ ਦੀ ਮਖਲੂਕ ਹੈ ਉਹਦਾ ਭਲਾ ਕਰਨਾ, ਇਨਸਾਨੀਅਤ ਦਾ ਭਲਾ ਕਰਨਾ। ਤੇ ਆਪਣੇ ਅੰਦਰ ਇੰਜ ਦੇ ਕੰਮ ਰੱਖੋ ਕਿ ਇਨਸਾਨੀਅਤ ਦਾ ਭਲਾ ਹੋਵੇ, ਨਾ ਕਿ ਇਸ ਤਰ੍ਹਾਂ ਦੇ ਕੰਮ ਕਰੋ ਕਿ ਜਿਹਨਾਂ ਦੂਸਰਿਆਂ ਦਾ ਨੁਕਸਾਨ ਹੋਵੇ। ਉਹੀ ਗੱਲ ਕਿ ਆਪਣੇ ਅੰਦਰ ਇੱਕ ਐਸਾ ਅਮਲ ਪੈਦਾ ਕਰੋ, ਐਸੇ ਕੰਮ ਕਰੋ ਕਿ ਤੁਹਾਡੇ ਕਮਾਂ ਦੇ ਨਾਲ ਦੂਸਰਿਆਂ ਨੂੰ ਫਾਇਦਾ ਹੋਵੇ, ਨਾ ਕਿ ਦੂਸਰਿਆਂ ਨੂੰ ਨੁਕਸਾਨ ਹੋਵੇ। ਬਾਕੀ ਵੀਰੋ, ਮੈਂ ਤੇ ਇਹਨਾਂ ਦੋਨਾਂ ਵਿਦਵਾਨਾਂ ਦੇ ਜਿਹੜੇ ਵਿਚਾਰ ਸੀ ਸੁਣ ਕੇ ਆਪਣੀ ਰਾਏ ਦੇ ਦਿੱਤੀ। ਤੁਹਾਡਾ ਕੀ ਇਸ ਬਾਰੇ ਖਿਆਲ ਹੈ, ਤੁਹਾਡੀ ਕੀ ਰਾਏ ਹੈ? ਤੁਸੀਂ ਵੀ ਕਮੈਂਟ ਕਰਕੇ ਲਾਜ਼ਮੀ ਆਪਣੀ ਰਾਏ ਦਾ ਇਜ਼ਹਾਰ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।